ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ। ਰੇ ਆਪਾਂ ਕੱਲ ਪਵਾਤਾ ਦੀ ਮੱਕੀ 'ਚ ਪਿੰਡ ਵਾਲੀ ਮੋਟਰ ਤੇ, ਬਾਕੀ ਮਾਜਰੀ ਵਾਲੀ ਮੋਟਰ ਤੇ ਸਪਰੇਅ ਕਰਾ ਰਹੇ ਹਾਂ ਤਾਕਤ ਦੀ, ਤੇ ਵਿੱਚ ਸੁੰਡੀ ਦੀ ਪਾਈ ਆ। ਬਾਕੀ ਇੱਧਰਲੇ ਪਲਾਟ ਨੂੰ ਪੈ ਰਿਹਾ ਏ। ਰਹਿ ਗਈਆਂ ਆਹ ਖੇਤ ਦੀਆਂ ਦੋ ਖਾਲੀਆਂ ਗਾਹਾਂ ਭਰਨ ਤੋਂ, ਫਿਰ ਇੱਧਰਲੇ ਖੇਤ ਨੂੰ ਛੱਡਾਂਗੇ। ਥੋੜਾ ਜਿਹਾ ਨਰਮ ਨਰਮ ਖੇਤ ਨੂੰ ਇਹ ਮੁੜੀ ਜਾਂਦੇ ਆ ਪਾਣੀ। ਤੇ ਲਾਈਟ ਵੀ ਘਟ ਗਈ, ਚਾਰ ਘੰਟੇ ਹੀ ਕਰਤੀ ਲਾਈਟ ਵੀ। ਬਾਕੀ ਨਾਲ ਹੁੰਦੇ ਪਾਣੀ ਮੁੜੀ ਜਾਵੇ ਵਧੀਆ ਏ, ਤੇ ਵਿੱਚ ਨੂੰ ਕਈ ਗੱਲ ਫਲਟੀ ਵੀ ਹੋ ਜਾਂਦੀ ਆ ਲਾਈਟ। ਪੂਰਕਾ ਪੂਰਾ ਚਾੜ ਕੇ ਦੇ ਰਹੇ ਹਾਂ ਪਾਣੀ, ਦੇਖੋ। ਬਾਕੀ ਦੂਈ ਮੋਟਰ ਵੀ ਚੱਲਦੀ ਆ, ਉਹ ਵੀ ਮੱਕੀ ਨੂੰ ਚੱਲਦੀ ਆ ਮਾਜਰੀ ਉਹ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅੱਗੇ ਹੋਏ ਨੇ ਪੰਜ ਜਾਣੇ ਪਾਉਣ ਯੂਰੀਆ, ਤੇ ਯੂਰੀਆ ਲਿਆਏ ਤੀ ਆਪਾਂ ਪਿੰਡੋਂ, ਤੇ ਦੂਈ ਮੋਟਰ ਤੇ ਹੀ ਪਾਉਣਾ ਹੈ। ਤੇ ਨਾਲ ਸੁਪਰ ਦੇ ਥੈਲੇ ਨੇ ਚਾਰ, ਉਹ ਦੂਈ ਮੱਕੀ 'ਚ ਪਾਉਣਾ ਉੱਧਰ। ਥੋੜਾ ਜਿਹਾ ਡਾਈ ਘੱਟ ਪਿਆ ਤੀ। ਟਾਂਡਾ ਨਹੀਂ ਤੋੜਨਾ, ਬਚਾ ਕੇ। ਨਾਲ ਇੱਕ ਸਾਰ ਸੱਟਿਓ। ਕੋਲ ਖੜ ਕੇ ਪਾਉਣਾ ਪੈਂਦਾ, ਕਈ ਗਲੇ ਫਾਂਟ ਫੂੰਟ ਛੱਡ ਜਾਂਦੇ ਨੇ। ਇਹ ਮਾਜਰੇ ਵਾਲੀ ਮੋਟਰ ਤੇ ਰੇਹ ਪਾਉਣ ਲੱਗੇ ਹੋਏ ਨੇ ਬੰਦੇ ਪਾਉਣ, ਤੇ ਦੋ ਬੰਦੇ ਆਪਾਂ ਸੁਪਰ ਦਾ ਛਿੱਟਾ ਦੇਣ ਲਾਏ ਹੋਏ ਨੇ, ਤੇ ਬਾਕੀ ਤਿੰਨ ਬੰਦੇ ਪਾ ਰਹੇ ਨੇ ਯੂਰੀਆ। ਬਾਕੀ ਪਾਣੀ ਛੱਡਾਂਗੇ। ਲਾਈਟ ਦਾ ਟਾਈਮ ਹੋ ਗਿਆ ਚੇਂਜ, ਕਣਕਾਂ ਪੱਕਣ ਕਾਰਨ ਹੁਣ ਲਾਈਟ ਆਇਆ ਕਰੂਗੀ ਸਵੇਰੇ ਸਾਢੇ ਚਾਰ ਤੋਂ ਅੱਠ ਵਜੇ ਤੱਕ ਆਇਆ ਕਰੂ ਆਪਣੇ ਅਮਲੋਹ ਏਰੀਏ 'ਚ। ਬਾਕੀ ਗਰਮੀ ਬਹੁਤ ਜ਼ਿਆਦਾ ਹੈ ਤੇ ਹਵਾ ਬਹੁਤ ਤੇਜ਼ ਚੱਲਦੀ ਆ, ਇਸ ਕਰਕੇ ਮੱਕੀ ਨੂੰ ਹੁਣ ਪਾਣੀ ਗਿੱਲੀ ਗਿੱਲੀ ਨੂੰ ਮੋੜੀ ਜਾਓ। ਤੇ ਮੱਕੀਆਂ ਕਮਲਾਈਆਂ ਖੜੀਆਂ ਨੇ, ਜੇ ਇੱਕ ਦਿਨ ਵੀ ਲਾਈਟ ਦਾ ਕੱਟ ਲੱਗ ਗਿਆ ਤੇ ਪਾਣੀ ਪੂਰਾ ਨਹੀਂ ਹੋਣਾ ਮੱਕੀਆਂ ਦਾ।
ਚੱਲਦੀ ਆ ਜੀ ਸਪਰੇਅ ਮੱਕੀ ਤੇ, ਸੁੰਡੀ ਯਾਰ ਤਾਕਤ ਦੀ ਪਾਈ ਆ ਆਪਾਂ। ਤੇ ਦੂਈ ਮੋਟਰ ਤੇ ਭਰ ਗਏ ਆਪਣੇ ਦੋ ਕਿੱਲੇ ਮੱਕੀ ਦੇ, ਤੇ ਬਾਕੀ ਦੂਏ ਖੇਤ ਨੂੰ ਕਰਿਆ ਆਪਾਂ ਪਾਣੀ। ਤੇ ਮੱਕੀ ਦੀ ਗਰੋਥ ਵੀ ਵਧੀਆ ਹੋ ਗਈ ਹੁਣ ਤਾਂ। ਦੇਖੋ, ਯੂਰੀਆ ਪਾਤਾ ਦੀ ਆਪਾਂ ਇਹ ਚ। ਆ ਲਾਸਟ ਸਪਰੇਅ ਆ, ਇਸ ਤੋਂ ਬਾਅਦ ਫਿਰ ਹੋਣੀ ਵੀ ਨਹੀਂ, ਹਾਈਟ ਬੜੀ ਹੋ ਜਾਣੀ ਆ ਮੱਕੀ ਦੀ। ਤੇ ਇਸੇ ਕਰਕੇ ਆਪਾਂ ਸੁੰਡੀ ਤੋਂ ਕਰੀ ਆ, ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਕਿਹੜੀ ਦਵਾਈ ਕਰੀ ਆ ਆਪਾਂ। ਕਿਤੇ ਕਿਤੇ ਦੱਗੀਆਂ ਜਿਹੀਆਂ ਹੈਗੀਆਂ ਨੇ, ਜਿੱਥੇ ਮੱਕੀ ਮਾੜੀ ਆ ਉੱਥੇ ਯੂਰੀਏ ਦਾ ਫਿਰ ਛਾਣਾ ਜਿਹਾ ਮਾਰ ਦਾਂਗੇ ਇੱਕ। ਸੁੰਡੀ ਤੋਂ ਪਾਈ ਆ ਜੀ ਆਪਾਂ ਕੋਰਾਜਨ ਬਾਈ ਨੇਮ, ਤੇ ਬਾਕੀ ਯਾਰਾ ਦਾ ਲਿਕੁਇਡ ਜਿੰਕ ਇਹ ਸਪਰੇਅ ਕਰ ਰਹੇ ਹਾਂ। ਬਾਕੀ ਪਿੰਡ ਵੀ ਚੱਲਦਾ ਮੱਕੀ ਨੂੰ ਪਾਣੀ, ਉੱਧਰ ਪਾਣੀ ਲੱਗੇ ਤੋਂ ਬਾਅਦ ਉੱਥੇ ਵੀ ਸੇਮ ਇਹੀ ਰਿਪੀਟ ਕਰਾ ਦੇਣੀ ਆ, ਸਪਰੇਅ ਕਰਾਵਾਂਗੇ। ਪੂਰੀ ਵਧੀਆ ਖੜੀ ਆ, ਇੱਕ ਨੰਬਰ ਮੱਕੀ ਦੇਖੋ। ਬਾਕੀ ਕਣਕਾਂ ਵੀ ਆ ਚੱਲੀਆਂ, ਆਪਾਂ ਵੀ ਵੱਢਣੀਆਂ ਗਿਆਰਾਂ ਬਾਰਾਂ ਤਰੀਕ ਨੂੰ, ਕਣਕ ਦੀ ਵਢਾਈ ਸ਼ੁਰੂ ਕਰਦੇ ਆਂ। ਤੇ ਗੰਨਾ ਮਿੱਲ ਤਾਂ ਹੋ ਗਈ ਬੰਦ, ਤੇ ਜਿਹੜਾ ਗੰਨਾ ਆਉਣਾ ਸੀ ਆ ਗਿਆ। ਸਾਰਿਆਂ ਤੋਂ ਵੱਧ ਲੰਬਾ ਟਾਈਮ ਸਲਾਣਾ ਗੰਨਾ ਮਿੱਲ ਚੱਲੀ ਆ, ਨਹੀਂ ਛੇਤੀ ਉਹ ਹੋ ਗਿਆ ਸੀ ਬੰਦ ਗੰਨਾ ਮਿੱਲ। ਚੱਲਦਾ ਜੀ ਸੰਦ ਧੋਣ ਦਾ ਕੰਮ, ਜੱਸਾ ਧੋਣ ਲੱਗਿਆ ਹੋਇਆ ਟਰਾਲੀ। ਤੇ ਆਹ ਟਰਾਲੀ ਤਾਂ ਮੈਨੂੰ ਲੱਗਦਾ ਧੋਤੀ, ਤੇ ਸੰਦ ਸੁੰਦ ਲੱਗੇ ਹੋਏ ਨੇ ਧੋਣ ਅੱਜ। ਮੱਕੀ ਦਾ ਤਾਂ ਨਿਬੜ ਗਿਆ ਨਾ, ਨਿਬੜ ਗਿਆ ਮੱਕੀ ਦਾ ਬਿਜਾਈ ਦਾ। ਮਸ਼ੀਨ ਉਹ ਵੀ ਧੋਣੀ ਹੋਊਗੀ, ਧੋਤੀ। ਡੀਜ਼ਲ ਡੂਜ਼ਲ ਮਾਰ ਦੋ ਮਾਰ ਕੇ। ਬਾਕੀ ਹੌਲੈਂਡ ਖੜਾ ਛਪੰਜਾ ਵੀਹ ਸੀ ਆਰ ਡੀ ਆਈ। ਦੇਖੋ, ਵੀਰੇ ਹੁਣੀ ਨਵਾਂ ਲੈ ਕੇ ਆਏ ਨੇ, ਪੂਰਾ ਕਵਰ ਕਰਿਆ ਹੋਇਆ ਇੰਜਣ ਸਾਰਾ ਹੀ। ਟਾਇਰ ਹੈਗੇ ਨੇ ਇਹਨੂੰ ਮੂਹਰਲੇ ਗਿਆਰਾਂ ਦੋ ਚੌਵੀ ਦੇ, ਤੇ ਪਿਛਲੇ ਟਾਇਰ ਹੈਗੇ ਨੇ ਸੋਲਾਂ ਨੌ ਤੀਹ ਦੇ, ਉਣਹੱਤਰ ਜਿਹੜੇ ਨੌ ਸੌ ਉਣਹੱਤਰ ਨੂੰ ਆਉਂਦੇ ਨੇ ਉਹੀ ਚੀਜ਼ ਨੇ। ਬਾਕੀ ਪਿੱਛੋਂ ਦੇਖੋ, ਲੈਂਕਾਂ ਲੂੰਕਾਂ ਬਹੁਤ ਮਜ਼ਬੂਤ ਨੇ, ਦੇਖੋ ਪੂਰਾ ਵਧੀਆ ਬਣਾਇਆ ਹੋਇਆ।
ਪੰਜਾਬੀ ਸ਼ੋ ਵੀ ਵਧੀਆ ਲੱਗਦੀ ਆ। ਤੇ ਸਲਾਂਸਰ ਲਾਇਆ ਲਾਇਆ ਹੋਇਆ ਸਿੱਧਾ, ਤੇ ਏਅਰ ਕਲੀਨਰ ਵੀ ਅੰਦਰ ਕਰਤਾ। ਸੁੱਕਾ ਇਹਨੂੰ ਹਨਾ। ਜੱਸਾ ਬਾਈ ਖੜਾ ਆਪਣਾ। ਹੋਰ ਹੈਗੀ ਟਰਾਲੀ ਕੋਈ ਧੋਣ ਤੋਂ?
ਉਹਦੇ ਖੜੀ।
ਧੋਣੀ ਵਾਲੇ ਇਹ। ਅੱਛਾ, ਮੈਂ ਕਿਤੇ ਧੋਤੀ। ਦੇਖੋ ਬਾਜ ਟਰੈਕਟਰ ਦੀ ਜਮਾਂ ਹੀ ਸਾਇਲੈਂਟ ਆ ਤੇ ਜ਼ੋਰ ਬਹੁਤ ਵਧੀਆ ਏ। ਚਲਾ ਕੇ ਦੇਖਿਆ ਦੀ ਵੀਰੇ ਉਹਨਾਂ ਨੇ। ਤੇ ਵੇਟ ਪਾਤੇ ਇਹਨੂੰ ਜੌਂਡੀਅਰ ਵਾਲੇ ਪੇਂਟ ਮਾਰ ਕੇ, ਨਹੀਂ ਇਹਨੂੰ ਨਾਲੇ ਆਉਂਦੇ ਨੇ ਜੌਂਡੀਅਰ ਚ ਪਾਏ ਨੇ ਹੌਲੈਂਡ ਵਾਲੇ ਬਵੰਜਾ ਦਸ ਚ। ਬਾਜ ਦੇਖੋ ਕਿੰਨੀ ਪਿਆਰੀ ਆ, ਜਮਾਂ ਹੀ ਸਾਇਲੈਂਟ ਆ ਟਰੈਕਟਰ। ਦੇਖੋ ਇਹ ਉਹੀ ਪੈਂਹਠ ਪਾਵਰ ਦਾ ਏ, ਮੰਨ ਲਓ ਸੱਤਰ ਸੱਤਰ ਦੇ ਲਵੇ ਹਾਰਸ ਪਾਵਰ ਕੱਢੀ ਜਾਂਦਾ ਏ ਪਾਵਰ। ਤੇ ਵੇਟ ਵੀ ਪਾਏ ਹੋਏ ਨੇ ਤਿੰਨ ਕੁਆਂਟਲ ਦੇ ਲਵੇ। ਹੁਣ ਇਹ ਟਰਾਲੀ ਅੰਦਰ ਕੱਢਣਗੇ ਪਾ ਕੇ ਤੇ ਫਿਰ ਧੋਣ ਨੂੰ ਉਹ ਲਾਉਣੀ ਆ ਦੂਈ। ਉਹ ਸਾਇਲੈਂਟ ਪਿਆ ਜਮਾਂ ਹੀ ਹਨਾ। ਚਲਾਤਾ ਉਨੱਤੀ ਘੰਟੇ ਚਲਾਤਾ। ਜ਼ੋਰ ਕਿਵੇਂ ਐਸੇ ਪਹਿਲਾਂ ਨਾਲੋਂ ਵੱਧ ਆ? ਇਹਦੇ ਮੋੜ ਜੇ ਕਿੱਥੇ ਨੇ? ਈਗੋ ਦੂਆ ਬੜਾ ਮੋੜ ਕਿੱਥੇ ਆ ਜਿਹੜਾ ਇੱਕ ਹੋਰ ਹੁੰਦਾ? ਬੜੇ ਟਰੈਕਟਰਾਂ ਦਾ ਨਜ਼ਾਰਾ ਏ ਚਲਾਉਣ ਨੂੰ। ਤੇ ਬਾਕੀ ਜਿਹਨੇ ਟੂ ਵੀਲ ਚਲਾ ਲਿਆ ਉਹਨੂੰ ਫੁੱਲ ਨਜ਼ਾਰਾ ਦਿੰਦਾ ਏ ਫੋਰ ਵੀਲ ਟਰੈਕਟਰ, ਜਿਹੜਾ ਮਰਜ਼ੀ ਹੋਵੇ। ਬੜਾ ਟਰੈਕਟਰ ਚਲਾ ਕੇ ਛੋਟਾ ਚਲਾਉਣਾ ਔਖਾ ਲੱਗਦਾ ਹਲੇ। ਇਹ ਹੈਗੀ ਇੱਕੀ ਫੁੱਟੀ ਟਰਾਲੀ ਏ ਤੇ ਉਹ ਵੀ ਇੱਕੀ ਫੁੱਟੀ ਉਹ ਆ, ਤੇ ਬਾਹਰ ਹੀ ਲਾ ਦੇਣੀ ਆ। ਉਹ ਪਰੇ ਖੜੀ ਆ ਹਰੀ ਟਰਾਲੀ ਮਸ਼ੀਨ ਵਾਸਤੇ, ਜਿਹੜੀ ਚੈਨ ਵਾਲੀ ਮਸ਼ੀਨ ਆ ਉਹਦੇ ਲਈ।